ਇਹ ਪੰਚਾਇਤਾਂ ਨੇ Labh Singh Uggoke ਦੇ ਖਿਲਾਫ ਬੋਲੇ ਵੀ ਅਸੀਂ ਆਮ ਆਦਮੀ ਦੇ ਸਰਪੰਚ ਆ ਜੀ, ਸਾਡਾ ਨਾ ਥਾਣਿਆਂ 'ਚ ਕੰਮ ਹੁੰਦਾ, ਨਾ ਕਿਤੇ ਪ੍ਰਸ਼ਾਸਨ ਸੁਣਦਾ, ਸਾਡੇ ਪਿੰਡ ਦੇ ਕੰਮ ਰੁਕੇ ਪਏ ਆ। ਤੇ ਉਸ ਦੀ ਰੰਜਿਸ਼ 'ਚ ਅੱਜ ਇਹ ਸਾਰੇ ਚਾਰੇ ਦੇ ਚਾਰੇ ਅੰਦਰ ਕਰਤੇ, ਕਿਤੇ ਸਰਪੰਚ ਅੰਦਰ ਕਿਤੇ ਦਿਖਿਆ। ਉਹ ਰਿੰਕੇ ਵਿਚਾਰੇ ਕਹਿ ਰਹੇ ਆ ਸਰਪੰਚ ਵੀ ਅਸੀਂ ਆਮ ਆਦਮੀ ਦੇ ਸਰਪੰਚ ਆ, ਅਸੀਂ ਆਮ ਆਦਮੀ ਦੇ ਸਰਪੰਚ। ਫਿਰ ਜੇ ਤੁਸੀਂ ਤੁਹਾਡੀ ਉਹ ਪਾਰਟੀ ਆ, ਜੇ ਉਹ ਪਾਰਟੀ ਦੇ ਤੁਸੀਂ ਸਰਪੰਚ ਹੋ, ਉਹਨਾਂ ਨਾਲ ਲਗਾਵ ਆ, ਅੱਜ ਤੁਹਾਡੀ ਇਹ ਹਾਲਤ ਕਰਤੀ ਚੁਣੇ ਹੋਏ ਨੁਮਾਇੰਦਿਆਂ ਦੀ। ਠੀਕ ਆ, ਆਪਦੀਆਂ ਜੁੱਤੀ ਦੇ ਨੋਕਾਂ ਤੇ ਰੱਖਣ ਇਹੋ ਜਿਹੇ ਐਮਐਲਏਆਂ ਨੂੰ। ਪੰਚਾਇਤ ਦਾ ਰੁਤਬਾ ਬਹੁਤ ਵੱਡਾ ਹੈਗਾ। Labh Singh Uggoke ਨੂੰ ਮੈਂ ਤਾਂ ਚਾਹੁੰਦਾ ਵੀ ਬਿਹਾਰ ਵਰਗਾ ਇੱਥੇ ਰਾਜ ਪ੍ਰਬੰਧ ਹੋਵੇ। ਬਿਹਾਰ ਕੀ ਹੁੰਦਾ, ਯੂਪੀ ਕੀ ਹੁੰਦਾ, ਲੀਡਰਾਂ ਨੂੰ ਭਜਾ ਭਜਾ ਕੇ ਕੁੱਟਦੇ ਆ। ਇਹੋ ਜਿਹਾ ਸਮਾਂ ਪੰਜਾਬ 'ਚ ਲਿਆਉਣਾ ਜ਼ਰੂਰੀ ਹੈ। ਪੁਲਿਸ ਪ੍ਰਸ਼ਾਸਨ ਆ, ਇਹਨਾਂ ਨੇ ਸਹੁੰ ਕਾਹਦੀ ਖਾਧੀ ਆ? ਇਹਨਾਂ ਨੇ ਸਹੁੰ ਖਾਧੀ ਆ ਵੀ ਅਸੀਂ ਜਿਹੜੇ ਸੰਵਿਧਾਨ ਆ ਉਹਦੀ ਰੱਖਿਆ ਕਰਨੀ ਆ। ਪਰ ਅੱਜ ਪੰਜਾਬ ਪੁਲਿਸ ਕਰ ਕੀ ਰਹੀ ਆ? ਇਹੋ ਜਿਹੇ ਨਲਾਇਕ ਐਮਐਲਏਆਂ ਦੇ ਥੱਲੇ ਲੱਗੀ ਵੇ ਆ। ਇਹ ਇਹਨਾਂ ਨੇ ਆਮ ਆਦਮੀ ਨੂੰ ਵੋਟਾਂ ਪਵਾਈਆਂ ਸੀ, ਫਿਰ ਮੈਂ ਕਹਿਣਾ ਵੀ ਤੁਹਾਡੇ ਨਾਲ ਇਹੋ ਜਿਹਾ ਹੀ ਹੋਣਾ ਚਾਹੀਦਾ ਸਲੂਕ। ਤੁਸੀਂ ਜਿਹੜੇ ਲੋਕ ਆਮ ਆਦਮੀ ਨਾਲ ਖੜੇ, ਅੱਜ ਉਹ ਜ਼ਿੰਮੇਵਾਰੀ ਲੈਣ। ਸੋ ਇਹ ਪਾਰਟੀ ਨਾਲ ਜਿਹੜੇ ਲੋਕ ਜੁੜੇ ਨੇ ਜਾਂ ਹੁਣ ਵੀ ਨਾਲ ਖੜੇ ਨੇ, ਉਹਨਾਂ ਨੂੰ ਆਉਣ ਵਾਲੇ ਸਮੇਂ 'ਚ ਸਜ਼ਾ ਹੋਊਗੀ। ਲੋਕ ਰਾਜ ਨੇ ਇੱਕ ਬਦਲਾਵ ਦੇ ਤੌਰ ਤੇ ਦੇਖਿਆ ਸੀ, ਚੇਂਜ ਕੀਤਾ ਸੀ ਵੱਡਾ, ਵੀ ਇਹ ਪੁੱਤ ਸਾਡਾ ਪੁੱਤ ਬਣ ਕੇ ਚੱਲੂਗਾ, ਆਮ ਲੋਕਾਂ ਦਾ, ਗਰੀਬਾਂ ਦਾ। ਉਹ ਸਰਮਾਏਦਾਰ ਲੋਕਾਂ ਨਾਲ ਰਲ ਕੇ ਕਿਸ ਤਰ੍ਹਾਂ ਪ੍ਰਤਾੜਿਤ ਕਰ ਰਿਹਾ ਲੋਕਾਂ ਨੂੰ, ਪੰਚਾਇਤਾਂ ਨੂੰ, ਉਸ ਦੀ ਜਾਗਦੀ ਤਸਵੀਰ ਅੱਜ ਭਦੌੜ ਵਿਖੇ ਲੱਗਿਆ ਧਰਨਾ ਹੈਗਾ। ਨਲਾਇਕ ਟੋਲਾ, ਤੁਹਾਨੂੰ ਲੁੱਟਣ ਵਾਲਾ, ਤੁਹਾਨੂੰ ਕੁੱਟਣ ਵਾਲਾ, ਤੁਹਾਡੇ ਤੁਹਾਡੀਆਂ ਇੱਜ਼ਤਾਂ ਲਾਹੁਣ ਵਾਲਾ, ਪੱਗਾਂ ਲਾਹੁਣ ਵਾਲਾ ਟੋਲਾ ਤੁਹਾਡੇ ਵਿਚਕਾਰ ਜੇ ਆਉਂਦਾ, ਜੇ ਉਹਦੇ ਨਾਲ ਪੰਜਾਬੀ ਖੜਦੇ ਆ, ਤਾਂ ਮੈਂ ਉਹਨਾਂ ਨੂੰ ਕਹਿਣਾ ਵੀ ਸ਼ਰਮ ਕਰੋ।
ਇਸ ਵੇਲੇ ਭਦੌੜ ਦੇ ਵਿੱਚ ਆ, ਭਦੌੜ ਦੇ ਵਿੱਚ ਰੋਸ ਪ੍ਰਦਰਸ਼ਨ ਆਮ ਆਦਮੀ ਪਾਰਟੀ ਦੇ ਖੁਦ ਦੇ ਸਰਪੰਚ ਆਪਣੇ ਹੀ ਵਿਧਾਇਕ ਦੇ ਖਿਲਾਫ ਰੋਸ ਹੈ ਦਿਲਾਂ ਦੇ ਵਿੱਚ ਉਹ ਰੱਖ ਰਹੇ ਨੇ। ਰੋਸ ਇਸ ਚੀਜ਼ ਦਾ ਕਿ ਸਾਡੇ ਆਪਣੇ MLA ਦੇ ਵੱਲੋਂ ਸਾਡੀ ਗੱਲ ਜਿਹੜੀ ਆ ਉਹ ਨਹੀਂ ਸੁਣੀ ਜਾ ਰਹੀ। ਬਾਈ ਕਲਕੱਤਾ ਸਰਪੰਚ ਮੇਰੇ ਨਾਲ ਨੇ, ਗੱਲਬਾਤ ਕਰਾਂਗੇ। ਬਾਈ, ਕਿਵੇਂ ਦੇਖਦੇ ਹੋ ਆਮ ਆਦਮੀ ਪਾਰਟੀ ਦੇ ਆਪਣੇ ਸਰਪੰਚਾਂ ਦੇ ਵੱਲੋਂ ਅੱਜ ਆਪਣੀ ਸਰਕਾਰ ਦੇ ਖਿਲਾਫ ਧਰਨਾ ਲਾਤਾ, ਕਹਿੰਦੇ ਸਾਡੀ ਸੁਣਵਾਈ ਹੋ ਹੈ ਨਹੀਂ?
ਦੇਖੋ, ਕਦੇ ਜਸ ਜੀ ਸੋਚਿਆ ਨਹੀਂ ਸੀਗਾ ਵੀ ਇਹ ਜਿਹੜੀ ਇਨਕਲਾਬ ਦੇ ਨਾਂ ਤੇ ਸਰਕਾਰ ਆਈ ਆ, ਉਹਦੇ ਵਿੱਚ ਅੱਜ ਚਾਰ ਸਰਪੰਚ ਆਪਣੀ ਪਾਰਟੀ ਦੇ ਖਿਲਾਫ, ਆਮ ਆਦਮੀ ਪਾਰਟੀ ਦੇ ਜਿਹੜੇ ਸਰਪੰਚ ਨੇ, ਧਰਨਾ ਲਾਈ ਬੈਠੇ ਆ। ਕਾਰਨ ਕੀ ਆ? ਇਹ ਸਰਪੰਚਾਂ ਨੇ ਪਿੱਛੇ ਜੇ ਪੰਚਾਇਤੀ ਜਗ੍ਹਾ ਛਡਾ ਰਹੇ ਸੀਗੇ। ਪੰਚਾਇਤੀ ਜਗ੍ਹਾ ਵੀ ਮੈਂ ਸੁਣਿਆ ਉਹ ਬੰਦਿਆਂ ਤੋਂ ਛਡਾ ਰਹੇ ਸੀ, ਇੱਕ ਬੰਦਾ ਜਿਹੜਾ ਧਨਾੜਾ ਪੰਜਾਹ ਕਿੱਲਿਆਂ ਦਾ ਮਾਲਕ ਹੈ, ਰਾਸਤਾ ਗਾ ਕੋਈ, ਤੇ ਚਾਰੇ ਸਰਪੰਚ ਚੱਕ ਕੇ ਅੰਦਰ ਸਿੱਟ ਤੇ ਥਾਣੇ 'ਚ। ਸੋ ਅੱਜ ਲੋਕ ਰਾਜ ਨੇ ਇੱਕ ਜਿਹੜਾ ਮਜ਼ਦੂਰੀ ਕਰਦਾ ਸੀਗਾ, ਜਿਹਨੂੰ ਲੋਕ ਰਾਜ ਨੇ ਇੱਕ ਬਦਲਾਵ ਦੇ ਤੌਰ ਤੇ ਦੇਖਿਆ ਸੀ, ਚੇਂਜ ਕੀਤਾ ਸੀ ਵੱਡਾ, ਵੀ ਇਹ ਪੁੱਤ ਸਾਡਾ ਪੁੱਤ ਬਣ ਕੇ ਚੱਲੂਗਾ ਆਮ ਲੋਕਾਂ ਦਾ, ਗਰੀਬਾਂ ਦਾ, ਉਹ ਸਰਮਾਏਦਾਰ ਲੋਕਾਂ ਨਾਲ ਰਲ ਕੇ ਕਿਸ ਤਰ੍ਹਾਂ ਪ੍ਰਤਾੜਿਤ ਕਰ ਰਿਹਾ ਲੋਕਾਂ ਨੂੰ, ਪੰਚਾਇਤਾਂ ਨੂੰ, ਉਸ ਦੀ ਜਾਗਦੀ ਤਸਵੀਰ ਅੱਜ ਭਦੌੜ ਵਿਖੇ ਲੱਗਿਆ ਧਰਨਾ ਹੈਗਾ। ਸੋ ਲਾਭ ਸਿੰਘ ਬਾਰੇ ਜੇ ਮੈਂ ਗੱਲ ਕਰਾਂ, ਅੱਜ ਵੀ ਜਿਹੜੀ ਉਹਦੀ ਸੋਚ ਨਾਲ ਲੋਕ ਜੁੜੇ ਆ, ਮੈਨੂੰ ਬੜਾ ਹਾਸੋਹੀਨ ਗੱਲ ਹੈ। ਉਸ ਦੇ ਮਗਰ ਜਿਹੜੇ ਪੱਗਾਂ ਵਾਲੇ ਲੋਕ ਜਾਂਦੇ ਆ, ਮੈਂ ਕਹਿੰਦਾ ਵੀ ਤੁਹਾਡੇ ਤੋਂ ਸ਼ਰਮ ਸ਼ਰਮਸਾਰ ਕੋਈ ਬੰਦਾ ਹੋ ਨਹੀਂ ਸਕਦਾ, ਤੁਹਾਡੇ ਚੋਂ ਕੋਈ ਨੀਵਾਂ ਬੰਦਾ ਹੋ ਨਹੀਂ ਸਕਦਾ। ਸੋ ਇਹੋ ਜਿਹੇ ਲੋਕ ਅੱਜ ਇਸ ਤਰ੍ਹਾਂ ਤਕੜੇ ਹੋ ਗਏ ਵੀ ਲੋਕ ਰਾਜ ਚ ਚੁਣੇ ਵੇ ਜਿਹੜੇ ਸਰਪੰਚ ਨੇ, ਜਿਹੜੇ ਆਪਣੇ ਪਿੰਡਾਂ ਦੀ ਜਿਹੜੀ ਸ਼ਾਮਲਾਟ ਆ ਉਸ ਦੀ ਰਾਖੀ ਕਰ ਰਹੇ ਨੇ, ਉਹਨਾਂ ਨੂੰ ਜੇਲ੍ਹ 'ਚ ਸਿੱਟਤਾ ਆਮ ਆਦਮੀ ਦੇ। ਸੋ ਅਸੀਂ ਤਾਂ ਅੱਜ ਵੀ ਆਪਦਾ ਫਰਜ਼ ਪਹਿਚਾਣਿਆ, ਪੰਚਾਇਤ 'ਚ ਰਹੇ ਆ ਵੀ ਇਹ ਸਰਪੰਚ ਬੋਲੇ ਸੀ ਪਿੱਛੇ ਜੇ ਤੁਹਾਡੇ ਚੈਨਲ ਤੇ ਚਾਰ ਕੁ ਮਹੀਨੇ ਪਹਿਲਾਂ ਵੀ ਸਾਡੇ ਕੰਮ ਨਹੀਂ ਹੋ ਰਹੇ, ਸਾਨੂੰ ਗ੍ਰਾਂਟਾਂ ਨਹੀਂ ਮਿਲ ਰਹੀਆਂ, ਪਿੱਟੇ ਸੀਗੇ। ਇਹਨਾਂ ਦੀ ਤਾਂ ਜਾਇਜ਼ ਆ ਗੱਲ। ਇਹ ਜੇ ਲੋਕਾਂ ਨੂੰ ਇਹਨਾਂ ਨੇ ਦੱਸਿਆ ਵੀ ਸਾਨੂੰ ਗ੍ਰਾਂਟਾਂ ਨਹੀਂ ਮਿਲ ਰਹੀਆਂ, ਕੰਮ ਨਹੀਂ ਹੋ ਰਹੇ, ਤਾਂ ਉਸ ਰੰਜਿਸ਼ ਤਾਂ ਨਹੀਂ ਇਹਨਾਂ ਨੂੰ ਕਿਤੇ ਅੰਦਰ ਕਰਤਾ।
ਲੱਗਦਾ ਉਹੀ ਰੋਸ ਵੀ ਮੇਰੇ ਖਿਲਾਫ ਬੋਲੇ ਕਿਵੇਂ ਜਾਂ ਇਹ ਗੱਲ ਲੋਕਾਂ ਦੇ ਵਿੱਚ ਕਹਿ ਕਿਵੇਂ ਦਿੱਤੀ, ਲੱਗਦਾ ਕਿ ਰੋਸ MLA ਸਾਹਿਬ ਨੂੰ ਦਿਲ ਤੇ ਲਾ ਗਏ।
ਇਹ ਤਾਂ ਮੈਂ ਜ਼ਰੂਰ ਤੁਹਾਡੇ ਚੈਨਲ ਤੇ ਕਹਿਣਾ ਵੀ ਅੱਜ ਸੂਰਤ ਹਾਲ ਇਹ ਆ, ਜੇ ਬੋਲੇ ਤਾਂ ਮਾਰ ਦੇਣਗੇ, ਜੇ ਨਾ ਬੋਲੇ ਤਾਂ ਮਰ ਜਾਵਾਂਗੇ। ਹੁਣ ਪੰਜਾਬ ਦੇ ਲੋਕਾਂ ਨੂੰ ਮੈਂ ਪੁੱਛਦਾ ਵੀ ਬਿਨ ਬੋਲ ਕੇ ਮਰਨਾ ਕਿ ਬੋਲ ਕੇ ਮਰਨਾ, ਆਵਾਜ਼ ਉਠਾ ਕੇ? ਇਹ ਬੰਦਿਆਂ ਨੇ, ਇਹ ਪੰਚਾਇਤਾਂ ਨੇ Labh Singh Uggoke ਦੇ ਖਿਲਾਫ ਬੋਲੇ ਵੀ ਅਸੀਂ ਆਮ ਆਦਮੀ ਦੇ ਸਰਪੰਚ ਆ ਜੀ, ਸਾਡਾ ਨਾ ਥਾਣਿਆਂ 'ਚ ਕੰਮ ਹੁੰਦਾ, ਨਾ ਕਿਤੇ ਪ੍ਰਸ਼ਾਸਨ ਸੁਣਦਾ, ਨਾ ਸੈਕਟਰੀ ਮਤਾ ਪਾ ਰਿਹਾ, ਸਾਡੇ ਪਿੰਡ ਦੇ ਕੰਮ ਰੁਕੇ ਪਏ ਆ। ਉਹ ਇਹਨਾਂ ਦੀ ਆਵਾਜ਼ ਤੁਸੀਂ ਆਪਣੇ ਚੈਨਲ ਤੇ ਰੱਖਤੀ ਤੇ ਉਸ ਦੀ ਰੰਜਿਸ਼ 'ਚ ਅੱਜ ਇਹ ਸਾਰੇ ਚਾਰੇ ਦੇ ਚਾਰੇ ਅੰਦਰ ਕਰਤੇ ਸੀ, ਪੰਚਾਇਤ ਕਿਤੇ, ਸਰਪੰਚ ਅੰਦਰ ਕਿਤੇ ਦਿਖਿਆ। ਸੋ ਅੱਜ ਇਹ ਆਏ ਨੇ, ਲੋਕਾਂ ਦੇ ਵਿਚਕਾਰ ਆਏ ਨੇ ਇਨਸਾਫ ਲੈਣ।
ਪਰ ਇੱਕ ਗੱਲ ਹੋਰ ਆ, ਮੁੱਖ ਮੰਤਰੀ ਸਾਹਿਬ ਤਾਂ ਇਹ ਕਹਿੰਦੇ ਨੇ, ਭਗਵੰਤ ਸਿੰਘ ਮਾਨ ਇਹ ਕਹਿੰਦੇ ਹੁੰਦੇ ਨੇ ਕਿ ਸਰਪੰਚ ਜੋ ਹੁੰਦਾ ਉਹ ਪਿੰਡ ਦਾ ਮੁੱਖ ਮੰਤਰੀ ਹੁੰਦਾ, ਫਿਰ ਕੀ ਇੱਥੇ ਪਿੰਡ ਦੇ ਮੁੱਖ ਮੰਤਰੀਆਂ ਦੀ ਨਹੀਂ ਸੁਣੀ ਜਾ ਰਹੀ ਤਾਂ ਫਿਰ ਪਿੰਡ ਦੇ ਲੋਕਾਂ ਦੀ ਕਿਵੇਂ ਸੁਣੀ ਜਾਊ?
ਬਹੁਤ ਚੰਗਾ ਸਵਾਲ ਹੈ। ਭਗਵੰਤ ਮਾਨ ਦੀ ਕਹਿਣੀ ਤੇ ਕਥਨੀ 'ਚ ਫਰਕ ਹੈ। ਜਿਹੜੇ ਪੁਲਿਸ ਪ੍ਰਸ਼ਾਸਨ ਆ, ਇਹਨਾਂ ਨੇ ਸਹੁੰ ਕਾਹਦੀ ਖਾਧੀ ਆ? ਇਹਨਾਂ ਨੇ ਸਹੁੰ ਖਾਧੀ ਆ ਵੀ ਅਸੀਂ ਜਿਹੜੇ ਸੰਵਿਧਾਨ ਆ ਉਹਦੀ ਰੱਖਿਆ ਕਰਨੀ ਆ, ਕਾਨੂੰਨ ਦਾ ਰਾਜ ਪੈਦਾ ਕਰਨਾ। ਪਰ ਅੱਜ ਪੰਜਾਬ ਪੁਲਿਸ ਕਰ ਕੀ ਰਹੀ ਆ? ਇਹੋ ਜਿਹੇ ਨਲਾਇਕ ਐਮਐਲਏਆਂ ਦੇ ਥੱਲੇ ਲੱਗੀ ਵੇ ਆ, ਕਿਉਂਕਿ ਉਹ ਇਹਨਾਂ ਨੂੰ ਪ੍ਰੋਟੈਕਟ ਕਰ ਰਿਹਾ, ਉਹ ਇਹਨਾਂ ਨੂੰ ਇੱਕ ਸੁਰੱਖਿਅਕ ਕਵਚ ਛਤਰੀ ਮੁਹੱਈਆ ਕਰਾ ਰਿਹਾ। ਉਹ ਜਿਹੜਾ ਭ੍ਰਿਸ਼ਟਾਚਾਰ ਦਾ ਪੈਸਾ ਇਕੱਠਾ ਹੋ ਕੇ ਜਸ ਜੀ ਇਹਨਾਂ ਕੋਲੇ ਜਾ ਰਿਹਾ ਵੱਡੇ ਪੱਧਰ ਤੇ, ਤੇ ਪੁਲਿਸ ਦੀ ਮਜਬੂਰੀ ਹੋ ਗਈ ਵੀ ਇਸ ਤਰ੍ਹਾਂ ਦਾ ਨਲਾਇਕ ਜਿਹੜਾ ਇੱਕ MLA ਆ, ਜਿਹੜਾ ਕਦੇ ਪੰਚਾਇਤਾਂ ਨੂੰ ਬੁਰਾ ਕਹਿ ਦਿੰਦਾ, ਪੰਚਾਇਤਾਂ ਨੂੰ ਕਦੇ ਅੰਦਰ ਕਰਾ ਦਿੰਦਾ, ਇਹੋ ਜਿਹੇ ਲੋਕਾਂ ਨੂੰ ਪ੍ਰੋਟੈਕਟ ਕਰ ਰਿਹਾ ਪ੍ਰਸ਼ਾਸਨ, ਤਾਂ ਇਹ ਸੰਵਿਧਾਨ ਹੈ, ਇਹ ਕਾਨੂੰਨ ਹੈ? ਫਿਰ ਇਸ ਨੂੰ ਕਾਨੂੰਨ ਤਾਂ ਕਹਿ ਨਹੀਂ ਸਕਦੇ, ਕਾਨੂੰਨ ਦਾ ਰਾਜ ਨਹੀਂ ਕਹਿ ਸਕਦੇ। ਅਸੀਂ ਅੱਜ ਇਨਸਾਫ ਲੈਣ ਆਏ ਆ ਧਰਨਾ ਲਾ ਕੇ। ਇੱਕ ਪੰਚਾਇਤ ਨੂੰ ਇਹ, ਉਹ ਵੀ ਆਮ ਆਦਮੀ ਦੀ ਪੰਚਾਇਤ, ਉਹ ਰਿੰਕੇ ਵਿਚਾਰੇ ਕਹਿ ਰਹੇ ਆ ਸਰਪੰਚ ਵੀ ਅਸੀਂ ਆਮ ਆਦਮੀ ਦੇ ਸਰਪੰਚ ਆ, ਅਸੀਂ ਆਮ ਆਦਮੀ ਦੇ ਸਰਪੰਚ। ਪਹਿਲੀ ਗੱਲ ਤਾਂ ਸਰਪੰਚਾਂ ਨੂੰ ਇਹ ਗੱਲ ਕਹਿਣੀ ਨਹੀਂ ਚਾਹੀਦੀ ਵੀ ਅਸੀਂ ਆਮ ਆਦਮੀ ਦੇ ਸਰਪੰਚ। ਉਹ ਇਹ ਗੱਲ ਕਹਿਣ ਵੀ ਸਾਨੂੰ ਲੋਕਾਂ ਨੇ ਚੁਣਿਆ, ਸਾਡਾ ਹੱਕ ਬਣਦਾ ਸਰਕਾਰ ਦੇ ਨਾਲ ਖੜ ਕੇ ਵਿਕਾਸ ਕਰਾਉਣਾ। ਤੁਸੀਂ ਆਮ ਆਦਮੀ ਦੇ ਕਿਵੇਂ ਹੋ ਸਕਦੇ ਹੋ? ਫਿਰ ਜੇ ਤੁਸੀਂ ਤੁਹਾਡੀ ਉਹ ਪਾਰਟੀ ਆ, ਜੇ ਉਹ ਪਾਰਟੀ ਦੇ ਤੁਸੀਂ ਸਰਪੰਚ ਹੋ, ਉਹਨਾਂ ਨਾਲ ਲਗਾਵ ਆ, ਅੱਜ ਤੁਹਾਡੀ ਇਹ ਹਾਲਤ ਕਰਤੀ ਚੁਣੇ ਹੋਏ ਨੁਮਾਇੰਦਿਆਂ ਦੀ, ਫਿਰ ਇਹੋ ਜਿਹੇ ਲੋਕਾਂ ਨੂੰ ਇਹ ਜੁੱਤੀ ਦੇ ਯਾਰ ਨੇ ਇਹੋ ਜਿਹੇ ਲੋਕ, ਠੀਕ ਆ, ਆਪਦੀਆਂ ਜੁੱਤੀ ਦੇ ਨੋਕਾਂ ਤੇ ਰੱਖਣ ਇਹੋ ਜਿਹੇ ਐਮਐਲਏਆਂ ਨੂੰ। ਪੰਚਾਇਤ ਦਾ ਰੁਤਬਾ ਬਹੁਤ ਵੱਡਾ ਹੈਗਾ। ਸਿਆਣੇ ਲੋਕ ਕਹਿੰਦੇ ਆ, ਕਹਿੰਦਾ MLA ਬਣਨਾ ਸੌਖਾ, ਐਮਪੀ ਬਣਨਾ ਉਦੋਂ ਵੀ ਸੌਖਾ, ਪਰ ਪੰਚ ਸਰਪੰਚ ਬਣਨਾ ਬੜਾ ਔਖਾ, ਕਿਉਂਕਿ ਪਿੰਡ ਵਾਲੇ ਤੁਹਾਡੇ ਪਰਿਵਾਰ ਦੇ ਪੋਤੜੇ ਤੱਕ ਜਾਣਦੇ ਹੁੰਦੇ ਆ। ਦਸਾਂ ਪੀੜ੍ਹੀਆਂ ਦਾ ਇਤਿਹਾਸ ਉਹਨਾਂ ਕੋਲੇ ਹੁੰਦਾ ਵੀ ਇਹਨਾਂ ਦਾ ਫਲਾਨਾ ਬਜ਼ੁਰਗ ਆਏ ਸੀ, ਫਲਾਨੀ ਔਰਤ ਆਏ ਸੀ। ਸੋ ਤੁਸੀਂ ਪੰਚ ਸਰਪੰਚ ਬਣਿਓ, ਕੋਈ ਛੋਟੀ ਚੀਜ਼ ਨਹੀਂ। ਮੈਂ ਚਾਹੁੰਦਾ ਅੱਜ ਸਮੁੱਚੇ ਪੰਜਾਬ ਦੇ ਪੰਚਾਇਤਾਂ ਨੂੰ ਬੇਨਤੀ ਕਰਦਾ ਵੀ ਇਹ ਨਲਾਇਕ ਰਾਜ ਪ੍ਰਬੰਧ ਦੇ ਥੱਲੇ ਨਹੀਂ ਲੱਗਣਾ ਤੁਸੀਂ। ਜੇ ਇਹਨਾਂ ਨਾਲ ਤੁਸੀਂ ਘਿਓ ਖਿਚੜੀ ਹੋਗੇ, ਲੋਕਾਂ ਤੋਂ ਜਾਓਗੇ, ਲੋਕਾਂ ਤੋਂ ਛਿੱਤਰ ਖਾਓਗੇ।
ਪਰ ਇੱਕ ਗੱਲ ਹੋਰ ਵੀ ਹੈ ਨਾ ਕਿ ਜੇਕਰ ਇਹਨਾਂ ਸਰਪੰਚਾਂ ਦੀ ਨਹੀਂ ਸੁਣੀ ਜਾਂਦੀ ਜਿਹੜੇ ਆਮ ਆਦਮੀ ਪਾਰਟੀ ਦੇ ਨਾਲ ਸੰਬੰਧਿਤ ਨੇ, ਤਾਂ ਫਿਰ ਉਹਨਾਂ ਦੀ ਜੋ ਕਾਂਗਰਸ ਦੇ ਨਾਲ ਨੇ, ਸ਼੍ਰੋਮਣੀ ਅਕਾਲੀ ਦਲ ਦੇ ਨਾਲ ਨੇ ਜਾਂ ਹੋਰ ਪਾਰਟੀ ਦੇ ਨਾਲ। ਹਾਂ ਕਿ ਮੁੱਖ ਮੰਤਰੀ ਸਾਹਿਬ ਇਹ ਕਹਿੰਦੇ ਨੇ ਕਿ ਸਰਪੰਚ ਕਿਸੇ ਪਾਰਟੀ ਦਾ ਨਹੀਂ ਹੁੰਦਾ, ਪਰ ਫਿਰ ਵੀ ਇਹ ਚੀਜ਼ ਦੇਖਣ ਨੂੰ ਮਿਲ ਰਹੀ ਹੈ ਕਿ ਕਿਤੇ ਨਾ ਕਿਤੇ ਪਾਰਸ਼ੈਲਿਟੀ ਹੋ ਰਹੀ ਆ। ਇਹ ਤਾਂ ਆਮ ਆਦਮੀ ਪਾਰਟੀ ਨਾਲ ਸੰਬੰਧਿਤ ਨੇ। ਇੱਕ ਬਾਈ ਇਹ ਵੀ ਕਹਿ ਰਿਹਾ ਸੀ, ਕਹਿੰਦੇ ਮੈਂ ਤਾਂ Labh Singh Uggoke ਦੇ ਬੂਥ ਤੇ ਬੈਠੇ ਜਦੋਂ ਵੋਟਾਂ ਬੂਥ ਤੇ ਬਹਿ ਕੇ ਵੋਟਾਂ ਪਵਾਈਆਂ ਤੇ ਨੱਬੇ ਪਰਸੈਂਟ ਵੋਟਾਂ Labh Singh Uggoke ਨੂੰ ਪਾਈਆਂ ਸੀ, ਉਹਨਾਂ ਦੀਆਂ ਨਹੀਂ ਸੁਣੀ ਜਾ ਰਹੀ, ਫਿਰ ਦੂਜੇ ਸਰਪੰਚਾਂ ਦੀ ਸੁਣੀ ਜਾ ਰਹੀ ਉਹ ਪੰਜਾਬ 'ਚ।
ਫਿਰ ਜਸ ਜੀ ਇੱਕ ਵਿਅੰਗ ਕਰਾਂ, ਜੇ ਲੋਕਾਂ ਦੀ ਨਹੀਂ ਸੁਣੀ ਗਈ, ਇਹਨਾਂ ਨੇ ਆਮ ਆਦਮੀ ਨੂੰ ਵੋਟਾਂ ਪਵਾਈਆਂ ਸੀ, ਫਿਰ ਮੈਂ ਕਹਿਣਾ ਵੀ ਤੁਹਾਡੇ ਨਾਲ ਇਹੋ ਜਿਹਾ ਹੀ ਹੋਣਾ ਚਾਹੀਦਾ ਸਲੂਕ। ਤੁਸੀਂ ਜਿਹੜੇ ਲੋਕ ਆਮ ਆਦਮੀ ਨਾਲ ਖੜੇ, ਅੱਜ ਉਹ ਜ਼ਿੰਮੇਵਾਰੀ ਲੈਣ। ਪੰਜਾਬ ਚਾਰ ਸਾਲਾਂ 'ਚ ਲੁੱਟਿਆ ਪੁੱਟਿਆ ਗਿਆ, ਪੰਜਾਬ ਦੇ ਮੁਖੀਏ ਦੀ ਕੋਈ ਇੱਜ਼ਤ ਨਹੀਂ ਰਹੀ, ਉਹਦੇ ਬਿਆਨ ਦੀ ਕੋਈ ਇੱਜ਼ਤ ਨਹੀਂ ਰਹੀ। ਉਹ ਅੱਜ ਕਿਹੜਾ ਸਟੇਟਮੈਂਟ ਦਿੰਦਾ, ਕੱਲ ਨੂੰ ਬਦਲ ਜਾਂਦਾ। ਅੱਜ ਪੰਜਾਬ ਦਾ ਮੁਖੀਆ ਝੋਲੀ ਅੱਡੀ ਬੈਠਾ, ਪੈਸੇ ਮੰਗ ਰਿਹਾ ਲੋਕਾਂ ਤੋਂ। ਇੱਕ ਪਾਸੇ ਕਹਿੰਦਾ ਬਾਰਾਂ ਹਜ਼ਾਰ ਕਰੋੜ ਮੇਰੇ ਕੋਲੇ ਪਿਆ, ਮੈਨੂੰ ਕਿਸੇ ਕੋਲ ਜਾਣ ਦੀ ਲੋੜ ਨਹੀਂ। ਸਾਡੇ ਤਾਂ ਕਦਰਾਂ ਕੀਮਤਾਂ ਦੀ ਇਹ ਪਾਰਟੀ ਨੇ ਘਾਣ ਕਰਤੀ ਜਦੋਂ ਦੀ ਆਈ ਹੈ। ਸੋ ਇਹ ਪਾਰਟੀ ਨਾਲ ਜਿਹੜੇ ਲੋਕ ਜੁੜੇ ਨੇ ਜਾਂ ਹੁਣ ਵੀ ਨਾਲ ਖੜੇ ਨੇ, ਉਹਨਾਂ ਨੂੰ ਆਉਣ ਵਾਲੇ ਸਮੇਂ 'ਚ ਸਜ਼ਾ ਹੋਊਗੀ।
ਅਸੀਂ ਸਜ਼ਾ ਕੀ, ਉਹਨਾਂ ਨੂੰ ਕੁਦਰਤ ਨੇ ਸਜ਼ਾ ਦੇਣੀ ਆ, ਲੋਕਾਂ ਨੇ ਸਜ਼ਾ ਦੇਣੀ ਆ। ਹਜੇ ਵੀ ਜਿਹੜੇ ਬੇਸ਼ਰਮ ਟੋਲਿਆਂ ਨਾਲ ਖੜੇ ਨੇ, ਮੈਂ ਤਾਂ ਉਮੀਦ ਕਰਦਾ ਨਾ ਤਾਂ ਕਾਂਗਰਸ ਤੋਂ ਇਹ ਉਮੀਦ ਆ, ਨਾ ਕਿਸੇ ਹੋਰ ਪਾਰਟੀ ਤੋਂ ਉਮੀਦ ਆ, ਅਕਾਲੀ ਦਲ ਤੋਂ ਆ, ਨਾ ਆਮ ਆਦਮੀ ਤੇ ਬੀਜੇਪੀ ਤੋਂ। ਕੀ ਮੈਂ ਤਾਂ ਕਹਿੰਦਾ ਵੀ ਪੰਜਾਬ ਦੇ ਲੋਕ ਜਿਹੜੀ ਚੀਜ਼ ਦੀ ਭਾਲ 'ਚ ਸੀ ਉਹ ਮਿਲੀ ਥੋੜੀ ਹੈ। ਆਮ ਆਦਮੀ ਦੇ ਤੌਰ ਤੇ ਇਹਨਾਂ ਨੇ ਚੁਣਿਆ, ਬਦਲਾਵ ਦੇ ਭਾਲ 'ਚ ਸੀ, ਉਹ ਹਜੇ ਸਾਡੀ ਭਾਲ ਪੂਰੀ ਨਹੀਂ ਹੋਈ। ਅਸੀਂ ਤਾਂ ਇੱਕ ਇਸ ਤਰ੍ਹਾਂ ਦੀ ਸਰਕਾਰ ਦੀ ਉਮੀਦ ਕਰ ਰਹੇ ਹਾਂ ਵੀ ਸਰਕਾਰੇ ਖਾਲਸਾ ਵਾਂਗੂ ਕੋਈ ਇਸ ਤਰ੍ਹਾਂ ਦੀ ਸਰਕਾਰ ਆਵੇ ਜਿਹੜਾ ਨਲਾਇਕ ਟੋਲੇ ਨੂੰ ਸਜ਼ਾ ਦੇਵੇ, ਜੇਲ੍ਹਾਂ ਅੰਦਰ ਸੁੱਟੇ, ਫੇਰ ਸਾਡੇ ਜ਼ਖਮਾਂ ਤੇ ਜਿਹੜਾ ਜਿਹੜਾ ਇਹਨਾਂ ਨੇ ਨੂਨ ਭੁੱਕਿਆ ਫਿਰ ਮੱਲਮ ਲੱਗੂ। ਜੇ ਉਹ ਦੂਜੀਆਂ ਪਾਰਟੀਆਂ ਦੀ ਸਰਕਾਰ ਆ ਗਈ, ਉਹਨਾਂ ਨਾਲ ਘਿਓ ਖਿਚੜੀ ਆ। ਜੇ ਇਹਨਾਂ ਨੇ ਇੱਕ MLA ਨੇ ਦੋ ਦੋ ਸੌ ਕਰੋੜ ਕਮਾਇਆ ਤਾਂ ਪੰਜਾਹ ਕਰੋੜ ਉਹਨਾਂ ਨੂੰ ਦੇ ਕੇ ਚੁੱਪ ਕਰਾ ਦੇਣਗੇ।
ਪਰ ਇੱਕ ਗੱਲ ਹੋਰ ਵੀ ਹੈ ਨਾ ਕਿ ਜਿਵੇਂ ਤੁਸੀਂ ਕਿਹਾ ਵੀ ਆਮ ਲੋਕ ਸੜਕਾਂ ਤੇ ਨੇ, ਇਹ ਤਾਂ ਇਹ ਕਹਿੰਦੇ ਸੀ ਕਿ ਸਭ ਤੋਂ ਆਮ ਦਿਖਾਇਆ ਗਿਆ ਸੀ ਕਿਉਂਕਿ ਭਾਈ ਇਹਨਾਂ ਨੇ ਤਾਂ ਇਹ ਤਾਂ ਦੁਕਾਨ ਹੀ ਇੱਕ ਜਿਹੜੀ ਹੈਗੀ ਮੋਬਾਈਲਾਂ ਦੀ ਹੁੰਦੀ ਸੀ, ਉਹਨਾਂ ਨੇ ਮੁੱਖ ਮੰਤਰੀ ਰਿਹਾ। ਜੇ ਫਿਰ ਇਹ ਆਮ ਘਰ ਦਾ ਮੁੰਡਾ ਆਮ ਘਰਾਂ ਦੀ ਪੀੜ ਨਹੀਂ ਜਾਣਦਾ, ਫਿਰ ਹੋਰ ਕੌਣ ਜਾਣੂ? ਫਿਰ ਆਮ ਤੋਂ ਖਾਸ ਹੋ ਗਿਆ ਹੁਣ।
ਨਹੀਂ, ਉਹ ਦੇਖੋ, ਉਹ ਆਮ ਨਹੀਂ ਨਾ ਰਿਹਾ ਕਿ ਐਸਸੀ ਹਲਕਾ ਸਾਡਾ ਭਦੌੜ ਰਿਜ਼ਰਵ ਹੈ, ਠੀਕ ਆ, ਇੱਥੋਂ ਐਸਸੀ ਭਾਈਚਾਰਾ ਇਲੈਕਟ ਹੋ ਕੇ ਮੂਹਰੇ ਆਉਂਦਾ, MLA ਬਣਦਾ। ਅੱਜ ਉਹ ਸਰਮਾਏਦਾਰ ਲੋਕਾਂ ਨਾਲ ਜੁੜ ਗਿਆ। ਤੁਸੀਂ ਪਿੰਡਾਂ 'ਚ ਭੋਗ ਤੇ ਬੜੇ ਮਾਈਨਰ ਭੋਗਾਂ ਤੇ ਜਾਂਦਾ, ਕਿੱਥੇ ਜਾਂਦਾ? ਪੰਜਾਹ ਪੰਜਾਹ ਕਿੱਲੇ ਵਾਲਿਆਂ ਦੇ ਪਿੰਡਾਂ 'ਚ ਅਹੁਦੇਦਾਰੀ ਕਿਹਨੂੰ ਦੇ ਰਿਹਾ? ਮੇਰੇ ਪਿੰਡ 'ਚ ਦੋ ਤਿੰਨ ਅਹੁਦੇਦਾਰ ਦਿੱਤੇ ਆ, ਉਹ ਨਕਲੀ ਕੋਈ ਹੈਗੇ ਨੇ, ਆਪਦੇ ਆਪ ਨੂੰ ਆੜਤੀਆ ਕਹਾਉਂਦੇ ਨੇ, ਇਹੋ ਜਿਹੀਆਂ ਚੀਜ਼ਾਂ ਉਹਨਾਂ ਨੂੰ ਅਹੁਦੇਦਾਰੀਆਂ ਦੇਤੀਆਂ। ਜਿਹੜੇ ਆਮ ਘਰਾਂ ਦੇ ਲੋਕ ਸੀ, ਲੜਾਈ ਲੜੇ ਇਹਨਾਂ ਵਾਸਤੇ, ਇਨਕਲਾਬ ਲਿਆਉਣ ਵਾਸਤੇ, ਬਦਲਾਵ ਲਿਆਉਣ ਵਾਸਤੇ, ਉਹ ਸਹਿਣੇ 'ਚੋਂ ਇੱਕ ਬੰਦਾ ਇਹਨਾਂ ਦੇ ਨਾਲ ਨਹੀਂ, ਇੱਕ ਬੰਦੇ ਨੂੰ ਕੋਈ ਨੁਮਾਇੰਦਗੀ ਨਹੀਂ ਦਿੱਤੀ। ਅੱਜ ਪੈਸੇ ਲੈ ਕੇ ਤਹਿਸੀਲਦਾਰਾਂ ਤੋਂ ਪੈਸੇ ਲੈਣੇ ਹੁਣ Labh Singh Uggoke ਨੇ, ਐਸਐਚਓ ਨਾਲ ਮਹੀਨਾ ਹੋਵੇ, ਪ੍ਰਸ਼ਾਸਨ ਨਾਲ ਮਹੀਨਾ ਹੋਵੇ, ਸੈਕਟਰੀਆਂ ਤੋਂ ਪੈਸੇ ਖਾ ਰਿਹਾ ਪੰਚਾਇਤਾਂ 'ਚੋਂ। ਇਹ ਭ੍ਰਿਸ਼ਟਾਚਾਰ ਦੀ ਮੂੰਹ ਬੋਲਦੀ ਤਸਵੀਰ ਆਮ ਆਦਮੀ ਆ। ਇਹ ਸਾਡੇ ਨਿਭਾਗ ਸੀ ਪੰਜਾਬ ਦੇ, ਸਾਨੂੰ ਕੋਈ ਪਾਪ ਲੱਗੇ ਸੀ ਤੇ ਇਹ ਪਾਪ ਤੋਂ ਚਾਰ ਸਾਲ ਤਾਂ ਹੋ ਗਏ ਤੇ ਜਲਦ ਤੋਂ ਜਲਦ ਪੰਜਾਬ ਨਿਜਾਤ, ਲੋਕਾਂ ਨੇ ਨਿਜਾਤ ਦਿਵਾਉਣਾ।
ਤੇ ਫਿਰ ਐਂ ਲੱਗਦਾ ਫਿਰ Labh Singh Uggoke ਦੇ ਨਾਲ ਫਿਰ ਰਹਿ ਜਾਣਗੇ ਉਹ ਲੋਕ ਜਿਨ੍ਹਾਂ ਨੇ ਕਿਸੇ ਵੇਲੇ ਵੋਟਾਂ ਪਾਈਆਂ ਸੀ?
Labh Singh Uggoke ਨੂੰ ਮੈਂ ਤਾਂ ਚਾਹੁੰਦਾ ਵੀ ਬਿਹਾਰ ਵਰਗਾ ਇੱਥੇ ਰਾਜ ਪ੍ਰਬੰਧ ਹੋਵੇ। ਇੱਥੇ ਹੁਣ ਅਸੀਂ ਝੰਡਿਆਂ 'ਚ ਆ ਕੇ ਬਿਹਾਰ ਕੀ ਹੁੰਦਾ, ਯੂਪੀ ਕੀ ਹੁੰਦਾ, ਲੀਡਰਾਂ ਨੂੰ ਭਜਾ ਭਜਾ ਕੇ ਕੁੱਟਦੇ ਆ। ਇਹੋ ਜਿਹਾ ਸਮਾਂ ਪੰਜਾਬ 'ਚ ਲਿਆਉਣਾ ਜ਼ਰੂਰੀ ਹੈ। ਜਿੰਨਾ ਚਿਰ ਇਹਨਾਂ ਨੂੰ ਇਹੋ ਜਿਹੀ ਦਬੜੀ ਇਹਨਾਂ ਦੀ ਨਾ ਲੱਗੀ, ਇਹ ਅੱਜ ਆਪਦੇ ਪ੍ਰਸ਼ਾਸਨ ਦੇ ਸਿਰ ਤੇ ਸਾਡੇ ਵਿਚਕਾਰ ਆ ਰਹੇ ਨੇ, ਖੁੱਲੀਆਂ ਛਾਤੀਆਂ ਕਰਕੇ ਨਾਲ ਪੁਲਿਸ ਲੈ ਲੈ ਕੇ ਸੌ ਸੌ, ਇਹ ਸਾਡੇ ਜ਼ਖਮਾਂ ਤੇ ਨੂਨ ਨਹੀਂ ਭੁੱਕ ਰਹੇ, ਕੀ ਕਰ ਰਹੇ? ਤੇ ਅੱਜ ਲੋਕ ਕੀ ਕਹਿ ਰਹੇ ਪਤਾ? ਉਹ ਲੋਕਾਂ ਨੂੰ ਮੈਂ ਕਹਿਣਾ ਤਾੜਨਾ ਦੇਣਾ ਜਿਹੜੇ ਕਹਿੰਦੇ ਆ ਸਤਾਈ ਆ ਜਾਣ ਦੋ ਫੇਰ ਦੇਖਾਂਗੇ। ਕਿਉਂ ਤੁਸੀਂ ਸਤਾਈ ਦੀ ਵੇਟ ਕਰਦੇ ਹੋ? ਅਸੀਂ ਤਾਂ ਪੰਜਾਬੀ ਡੰਡੇ ਦੀ ਤੇ ਖੰਡੇ ਦੀ ਗੱਲ ਕਰਨ ਵਾਲੇ ਆ, ਅੱਜ ਹੀ ਕਿਉਂ ਨਹੀਂ ਇਹਨਾਂ ਦੀ ਦੌੜ ਲਵਾ ਸਕਦੇ? ਸਤਾਈ 'ਚ ਇਹ ਤਾਂ ਮੁਰਦਾ ਹੋ ਜਾਣਗੇ, ਮਰ ਜਾਣਗੇ, ਸਤਾਈ 'ਚ ਤਾਂ ਮਾਰ ਦੇਣਾ ਹੀ ਆ ਵੋਟਾਂ ਰਾਹੀਂ। ਅੱਜ ਇਹ ਤੁਹਾਡੇ ਵਿਚਕਾਰ ਕਿਵੇਂ ਆ ਰਿਹਾ ਨਲਾਇਕ ਰਾਜ ਪ੍ਰਬੰਧ, ਨਲਾਇਕ ਟੋਲਾ, ਤੁਹਾਨੂੰ ਲੁੱਟਣ ਵਾਲਾ, ਤੁਹਾਨੂੰ ਕੁੱਟਣ ਵਾਲਾ, ਤੁਹਾਡੇ ਤੁਹਾਡੀਆਂ ਇੱਜ਼ਤਾਂ ਲਾਹੁਣ ਵਾਲਾ, ਪੱਗਾਂ ਲਾਹੁਣ ਵਾਲਾ ਟੋਲਾ ਤੁਹਾਡੇ ਵਿਚਕਾਰ ਜੇ ਆਉਂਦਾ, ਜੇ ਉਹਦੇ ਨਾਲ ਪੰਜਾਬੀ ਖੜਦੇ ਆ, ਤਾਂ ਮੈਂ ਉਹਨਾਂ ਨੂੰ ਕਹਿਣਾ ਵੀ ਸ਼ਰਮ ਕਰੋ, ਸ਼ਰਮ ਕਰੋ।